ਜਿਹੜੇ ਅੰਦਰ ਲੈ ਕੇ ਜਾਂਦੇ ਆ। ਸਵਾਲ ਇੱਥੇ ਹੈ ਔਰ ਤੇ ਇੱਕ ਦੁਕਾਨ ਦੇ ਬਾਹਰ ਇੱਕ ਅਧਿਕਾਰੀ ਦੀ ਡਿਊਟੀ ਲਗਾਈ ਜਾਏਗੀ, ਫੇਰ ਲੋਕ ਸੁਧਰਨਗੇ। ਸਰ, ਇਹ ਜਿਹੜੀ ਕਾਰਵਾਈ ਕੀਤੀ ਹੈ, ਕਿਸ ਸੰਬੰਧ ਕੀਤੀ ਜਾ ਰਹੀ ਹੈ?
ਇਹ ਆ ਮਤਲਬ ਜਿਹੜਾ ਇਹਨਾਂ ਨੇ ਉੱਤੇ ਵਾਧੂ ਰੱਖਿਆ ਸਮਾਨ, ਜਿਹੜੇ ਆ ਆਪਣੇ ਪਬਲਿਕ ਨੂੰ ਇਹਦੇ ਵਿੱਚ ਮੁਸ਼ਕਲ ਆਉਂਦੀ ਆ। ਇਹਦੇ ਕਰਕੇ ਅਸੀਂ ਕਾਰਪੋਰੇਸ਼ਨ ਵੱਲੋਂ ਸਾਨੂੰ ਵੀ ਆਇਆ ਨਾਲ ਵੀ ਅਸੀਂ ਵੀ ਇਹਨਾਂ ਦੀ ਹੈਲਪ ਵਾਸਤੇ ਨਾਲ ਆਏ ਤੇ ਹੁਣ ਇਹਨਾਂ ਨੂੰ ਸਮਝਾਇਆ ਵੀ ਕੋਈ ਸਮਾਨ ਵੀ ਚੱਕਿਆ ਵਿੱਚ। ਹੁਣ ਦੇਖਦੇ ਆ ਵੀ ਇਹ ਲੋਕ ਜਿਹੜੇ ਆ ਇਹ ਗੱਲ ਨੂੰ ਸਮਝਦੇ ਕਿ ਨਹੀਂ।
ਤੁਹਾਡੇ ਵੱਲੋਂ ਕਿਹੜੇ ਕਿਹੜੇ ਏਰੀਏ 'ਚ ਰੌਂਗ ਕੀਤਾ ਜਾ ਰਿਹਾ ਅੱਜ?
ਅੱਜ ਰੇਲਵੇ ਸਟੇਸ਼ਨ, ਸ਼ੋਕਾ ਚੌਂਕ ਤੋਂ ਉਧਰ ਨੂੰ ਵੀ ਜਾਵਾਂਗੇ ਜੀ, ਅਜੇ ਕਰ ਚੱਲਣਾ ਕੰਮ ਸਾਡਾ।
ਤੇ ਹਜੇ ਤੱਕ ਕੀ ਕੀ ਸਮਾਨ ਰਿਕਵਰ ਕੀਤਾ ਗਿਆ ਜਿਹੜਾ ਕਿ ਨਜਾਇਜ਼?
ਸਮਾਨ ਇਹੀ ਆ, ਜਿੱਦਾਂ ਹੁਣ ਕੋਈ ਵਾਧੂ ਘਾਟੂ ਜੋ ਸਾਡੇ ਹੱਥ ਆਇਆ, ਜਿੱਦਾਂ ਕੋਈ ਇਹਨਾਂ ਨੇ ਟੇਬਲ ਲਾਇਆ, ਕੋਈ ਸਾਈਕਲ ਲਾਇਆ, ਕੋਈ ਜਿੱਦਾਂ ਦਾ ਜੋ ਸਮਾਨ ਆ ਉਹ ਅਸੀਂ ਕਾਰਪੋਰੇਸ਼ਨ ਵਾਲਿਆਂ ਨੇ ਰੱਖਿਆ ਵਿੱਚ।
ਤੇ ਦੁਕਾਨਦਾਰਾਂ ਵੱਲੋਂ ਵਿਰੋਧ ਵੀ ਕੀਤਾ ਜਾ ਰਿਹਾ ਹੈ।
ਦੁਕਾਨਦਾਰਾਂ ਨੂੰ ਅਸੀਂ ਸਮਝਾਉਂਦੇ ਵੀ ਆ ਵੀ ਤੁਸੀਂ ਆਪਣਾ ਇਹ ਰੱਖੋ ਅੰਦਰ, ਜਿੱਦਾਂ ਇਹ ਹੁਣ ਕਹਿ ਰਹੇ ਆ ਸਾਨੂੰ ਵੀ ਇਹ ਸਾਨੂੰ ਅਸੀਂ ਕੀ ਕਰੀਏ, ਜਿੱਦਾਂ ਇਹਨਾਂ ਬੋਲਿਆ ਵੀ ਆ ਮੀਡੀਆ ਤੇ। ਤੇ ਮੈਂ ਕਹਿੰਦਾ ਵੀ ਇਹ ਬੈਠ ਕੇ ਕੋਈ ਆਪਣੇ ਪ੍ਰਸ਼ਾਸਨ ਨਾਲ ਜਿੱਦਾਂ ਗੱਲ ਕਰ ਸਕਦੇ ਆ, ਫਿਰ ਜਿੱਦਾਂ ਵੀ ਹੁਕਮ ਹੋਊਗਾ ਉਦਾਂ ਉਸ ਹਿਸਾਬ ਨਾਲ ਚੱਲਾਂਗੇ।
ਠੀਕ।
ਅੱਜ ਰੇਲਵੇ ਰੋਡ ਕਾਰਪੋਰੇਸ਼ਨ ਵੱਲੋਂ ਅੰਕਰੋਚਮੈਂਟ ਦੇ ਨਾਂ ਤੇ ਦੁਕਾਨਦਾਰਾਂ ਦੇ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਰੋਜ਼ ਉਹਨਾਂ ਦਾ ਸਮਾਨ ਚੁੱਕਣ ਵਾਸਤੇ ਕਾਰਪੋਰੇਸ਼ਨ ਦੀ ਗੱਡੀ ਆ ਜਾਂਦੀ ਹੈ। ਅਸੀਂ 4-5 ਵਾਰੀ ਡਿਪਾਰਟਮੈਂਟ ਜਾ ਕੇ ਗੱਲ ਵੀ ਕੀਤੀ ਹੈ ਕਿ ਸਾਡਾ ਕੋਈ ਮਸਲਾ ਹੱਲ ਕਰੋ, ਲੇਕਿਨ ਕਾਰਪੋਰੇਸ਼ਨ ਵੱਲੋਂ ਨਾ ਪਿਛਲੀਆਂ ਸਰਕਾਰਾਂ 'ਚ ਸੁਣਵਾਈ ਹੋਈ, ਨਾ ਐਤਕੀ ਕੋਈ ਸੁਣਵਾਈ ਹੋਈ। ਬਗੈਰ ਪੁੱਛੇ ਗੱਡੀਆਂ ਭੇਜ ਦਿੰਦੇ ਆ, ਬਗੈਰ ਸਾਨੂੰ ਕੌਨਫੀਡੈਂਸ਼ੀਅਲ ਲਏ, ਨਾ ਸਾਨੂੰ ਕੋਈ ਅਲਾਰਮ ਦਿੰਦੇ ਆ ਕਿ ਤੁਸੀਂ ਆਪਣਾ ਸਮਾਨ ਆਪਣੀ ਲਿਮਿਟ 'ਚ ਰੱਖੋ, ਨਾ ਕੋਈ ਇੱਥੇ ਸੈਂਟਰ ਲਾਈਨਿੰਗ ਹੈ, ਨਾ ਕੋਈ ਪਾਰਕਿੰਗ ਕਰਨ ਵਾਸਤੇ ਕਸਟਮਰ ਸਾਈਕਲ ਲੈਣ ਆਉਂਦਾ ਹੈ, ਉਹਦੀ ਵੀ ਗੱਡੀਆਂ ਜ਼ਬਤ ਕੀਤੀਆਂ ਜਾਂਦੀਆਂ। ਦੱਸੋ ਬਿਜ਼ਨਸ ਕਿੱਦਾਂ ਕਰਾਂਗੇ ਅਸੀਂ?
ਤੁਹਾਡਾ ਸਮਾਨ ਕੀ ਕੀ ਜ਼ਬਤ ਕੀਤਾ ਗਿਆ ਜੀ?
ਅੱਜ ਸਾਈਕਲ ਮਾਰਕੀਟ ਦੇ ਕਈਆਂ ਦੇ ਸਾਈਕਲ, ਕਈਆਂ ਦੀ ਰੇਹੜੀਆਂ, ਕਈਆਂ ਦੇ ਸਟੂਲ, ਕਈਆਂ ਦੇ ਪੱਖੇ ਤੱਕ ਦੁਕਾਨ ਦੇ ਬਾਹਰ ਲੱਗੇ, ਉਹ ਲਾ ਦਿੱਤੇ ਗਏ, ਜਦ ਕਿ ਸਾਈਕਲ ਨਾ ਬਰਾਬਰ ਲੱਗੇ ਸੀ। ਇੱਕ ਬੰਦਾ ਬਾਹਰ ਬੈਠਾ ਸਟੂਲ ਤੇ ਸਟੂਲ ਤੱਕ ਚੁੱਕੇ ਜਾ ਰਹੇ ਆ। ਇੰਨੀ ਵੀ ਧੱਕੇਸ਼ਾਹੀ ਕਰਨਾ ਬਿਲਕੁਲ ਗਲਤ ਹੈ। ਅਸੀਂ ਇਹੀਓ ਬੇਨਤੀ ਕਰਦੇ ਹਾਂ ਸਰਕਾਰ ਵੱਲੋਂ, ਮੌਜੂਦਾ ਜਿਹੜੇ ਐਮਐਲਏ ਨੇ ਨਾਰਥ ਦੇ ਕੁੰਵਰ ਵਿਜੇ ਪ੍ਰਤਾਪ ਜੀ ਵੱਲੋਂ, ਕਿ ਸਾਡੇ ਹੱਕ ਦੇ ਵਿੱਚ, ਪਬਲਿਕ ਦੇ ਹੱਕ 'ਚ ਸਾਡੀ ਸੁਣਵਾਈ ਕੀਤੀ ਜਾਏ, ਕਿਉਂਕਿ ਸਾਡੇ ਨਾਲ ਇੱਕ ਵਾਅਦੇ ਕੀਤੇ ਗਏ ਸੀ।
ਕਿਹਾ ਜਾ ਰਿਹਾ ਕਿ ਫੁੱਟਪਾਥ ਦੇ ਉੱਤੇ ਸਾਰਾ ਕੰਮ ਕੀਤਾ ਜਾ ਰਿਹਾ ਨਾ, ਕਿ ਜਦ ਕਿ ਫੁੱਟਪਾਥ ਤੇ ਕੰਮ ਕਰ ਨਹੀਂ ਸਕਦੇ।
ਬਿਲਕੁਲ ਜੀ, ਫਿਰ ਫੁੱਟਪਾਥ ਦੇ ਉੱਤੇ ਕੋਈ ਕੰਮ ਨਹੀਂ ਕੀਤਾ ਜਾ ਸਕਦਾ। ਹਾਂ, ਬੰਦਾ ਜੇ ਖਲੋਤਾ ਇੱਕ ਸਟੂਲ ਲਾ ਕੇ ਬੈਠਾ ਹੈ, ਉਹਨੂੰ ਰੋਕਣ ਦੀ ਬਜਾਏ ਪਹਿਲੇ ਹਾਲ ਬਾਜ਼ਾਰ ਜਾਓ, ਪਹਿਲੇ ਗੁਰੂ ਬਾਜ਼ਾਰ ਜਾਓ, ਜਿਹੜੇ ਸ਼ਹਿਰ ਦੇ ਅੰਦਰਲੇ ਏਰੀਆ ਉਧਰ ਜਾਓ, ਲਾਰੈਂਸ ਰੋਡ ਜਾਓ, ਉਧਰ ਕਿਉਂ ਨਹੀਂ ਇੰਕਰੋਚਮੈਂਟ ਕੀਤੀ ਜਾਂਦੀ? ਸਿਰਫ ਇਸ ਰੋਡ ਤੇ ਅੱਗੇ ਕਿ ਧੱਕੇਸ਼ਾਹੀ ਕਿਉਂ ਕੀਤੀ ਜਾਂਦੀ? ਇਹਨਾਂ ਨਾਲ ਦੁਸ਼ਮਣੀ ਕਿਉਂ ਕੀਤੀ ਜਾਂਦੀ ਹੈ?
ਅੱਜ ਤੁਹਾਡੇ ਵੱਲੋਂ ਕੀ ਕੀਤਾ ਗਿਆ?
ਅੱਜ ਸਾਡੇ ਵੱਲੋਂ ਮਾਰਕੀਟ ਐਸੋਸੀਏਸ਼ਨ ਵੱਲੋਂ ਅੱਜ ਗੱਡੀ ਰੋਕੀ ਗਈ ਹੈ। ਇਹਨਾਂ ਨੂੰ ਇਹੋ ਕੀ ਕਿਹਾ ਗਿਆ ਕਿ ਸਾਨੂੰ ਜਾਂ ਤੇ ਇੱਕ ਮੌਕਾ ਦਿਓ, ਸਾਨੂੰ ਇੱਕ ਲਾਈਨਿੰਗ ਦਿਓ ਕਿ ਅਸੀਂ ਕਿਸ ਦਾਇਰੇ 'ਚ ਰਹਿਣਾ, ਸਾਡੇ ਨਾਲ ਸਮਝੌਤਾ ਕਰਕੇ ਸਾਨੂੰ ਪ੍ਰੋਪਰ ਤਰੀਕੇ ਨਾਲ ਸਾਨੂੰ ਕੰਮ ਕਰਨ ਦਿੱਤਾ ਜਾਏ। ਇਸ ਤਰ੍ਹਾਂ ਸਾਡਾ ਕਾਰੋਬਾਰ ਨਹੀਂ ਜੇ ਚੱਲਣਾ, ਸਾਡਾ ਬਿਜ਼ਨਸ ਬੰਦ ਰਹਿਣੇ ਆ। ਜੇ ਇਸ ਤਰ੍ਹਾਂ ਹੀ ਧੱਕੇਸ਼ਾਹੀ ਰੋਜ਼-ਰੋਜ਼ ਕੀਤੀ ਗਈ ਸਾਡੇ ਨਾਲ, ਤੇ ਅਸੀਂ ਦੁਕਾਨਾਂ ਬੰਦ ਕਰਕੇ ਸਰਕਾਰ ਦੇ ਖਿਲਾਫ ਧਰਨੇਬਾਜ਼ੀ ਵੀ ਕਰ ਸਕਦੇ ਹਾਂ, ਜਿਨ੍ਹਾਂ ਨੇ ਅਸੀਂ ਜਿਤਾਇਆ, ਤੇ ਅਸੀਂ ਹਰਾਉਣ ਵਾਲੀ ਵੀ ਪੂਰੀ ਕੋਸ਼ਿਸ਼ ਕਰਾਂਗੇ।